ਪੂਰੀ ਖਿੱਚੀ ਤੁਸੀਂ ਦੇਖੋ ਜੀ ਖਿੱਚੀ ਵੀ ਐ ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ ਮਤਲਬ ਕਿ ਪੱਗ ਨਾਲ ਵੀ ਬੇਹਦ ਵੀ ਮਤਲਬ ਤੁਸੀਂ ਸਾਡੇ ਰਿਲੀਜਨ ਦੇ ਵੀ ਤਜਾਉਣ ਆ ਰਹੇ ਹੋ ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਤੁਹਾਨੂੰ ਕਿਨੇ ਰਾਈਟ ਦਿੱਤਾ ਤੁਹਾਨੂੰ ਕਿਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲੋ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ 11:30 ਵਜੇ ਆਉਂਦੇ ਆ ਜੀ ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆਪਣੇ ਤਿੰਨ ਜਾਨਾਂ ਹੋਰ ਦਾ ਜਿਸ ਤੇ ਹੈਡ ਕਨਸਟੇਬਲਸ ਨੇ ਅਲਗ-ਅਲਗ ਬੰਦੇ ਹੋਰਸ ਨੇ ਬਟ ਟਿਲ ਡੇਟ ਸਿੰਗਲ ਅਰੈਸਟ ਵੀ ਨਹੀਂ ਆਜ 12 ਦਿਨ ਹੋ ਚੁਕੇ ਅਸੀਂ ਸਰਦਾਰ ਹਾਂ ਜੀ ਸਿੱਖ ਲੋਕਾਂ ਸੀ ਸਰਦਾਰੀ ਸਾਡੀ ਤਾਜ ਹੈ ਪੱਗ ਸਾਡੀ ਤਾਜ ਹੁੰਦੀ ਹੈ ਮੈਂ ਸਵੇਪਾ ਪੋਣੀ ਕਰਵਾਈ ਸੀ ਪੱਗ ਦੀ ਜਿਵੇਂ ਫਰੈਸ਼ ਪੱਗ ਬੰਦੇ ਸੀ ਮੇਰੇ ਹਸਬੰਡ ਸਰਦਾਰਾਂ ਨੂੰ ਨਾ ਚਾਹ ਹੁੰਦਾ ਮੇਰੇ ਹਸਬੰਡ ਨੂੰ ਇੰਨਾ ਚਾਹ ਸੀ ਨਾ ਉਹਨਾਂ ਦੀ ਪੱਗ ਦੇਖੋ ਪੱਗ ਇੰਨੀ ਤਰੀਕੇ ਨਾਲ ਬੰਦੇ ਸੀ ਨਾ ਮੈਂ ਕਹਿੰਨੀ ਆ ਕਿ ਅਮੇਜ਼ਿੰਗ ਤਰੀਕੇ ਨਾਲ ਮਤਲਬ ਲੋਕੀ ਪੁੱਛਦੇ ਸੀ ਸਿਫਤਾਂ ਕਰਦੇ ਸੀ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ ਸਰਦਾਰ ਦੀ ਪੋਣੀ ਕਦੇ ਨਹੀਂ ਟੁੱਟਦੀ ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ ਕਸੀ ਵੀ ਹੈ ਪਾਟੀ ਵੀ ਹੈ ਪੱਗ ਆ ਦੇਖੋ ਜੀ ਆ ਦੇਖੋ ਖਿੱਚੀ ਹੋਈ ਹੈ ਪੂਰੀ ਪੂਰੀ ਖਿੱਚੀ ਤੁਸੀਂ ਦੇਖੋ ਜੀ ਖਿੱਚੀ ਹੋਈ ਹੈ ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ ਮਤਲਬ ਕਿ ਪੱਗ ਨਾਲ ਵੀ ਬੇहद ਵੀ ਪੱਗ ਨਾਲ ਵੀ ਬੇहद ਵੀ ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ ਇਹਨਾਂ ਨੇ ਸਾਡੀ ਸਿੱਖੀਸਮ ਦੀ ਆਨਮਾਨ ਸ਼ਾਨ ਤੇ ਵੀ ਅਟੈਕ ਕੀਤਾ ਸ਼ਰਮਸਾਰ ਹੁੰਦੀ ਹੈ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ ਇਹ ਪੱਗ ਮਤਲਬ ਤੁਸੀਂ ਸਾਡੇ ਰਿਲੀਜੀਅਨ ਦੀ ਵੀ ਤਜਾਉਣ ਆ ਰਹੇ ਹੋ ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ ਤੁਹਾਨੂੰ ਕਿਹਨੇ ਰਾਈਟ ਦਿੱਤਾ ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੇ ਪੱਗ ਨੂੰ ਰੋਲ ਲਓ ਹਾਊ ਡੇ ਯੂ ਡੂ ਥੈਟ ਹਾਊ ਡੇ ਯੂ ਡੂ ਥੈਟ ਮਤਲਬ ਇੰਨਾ ਇੰਨਾ ਦੀ ਕੋਈ ਵੱਤ ਤੋਂ ਬੱਤਰ ਹੋ ਸਕਦਾ ਹੈ ਪੁਲਿਸ ਵਾਲੇ ਨਾਲੇ ਇੰਨਾ ਦੀ ਜ਼ੁਰਤ ਇੰਨੀ ਜ਼ੁਰਤ ਵੀ ਸਰਦਾਰ ਬੰਦੇ ਦੀ ਪੱਗ ਨੂੰ ਹਟਾਉਣੇ ਚੁੱਪ ਨਹੀਂ ਰਹੂੰਗੀ ਮੈਂ ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਾਂਗੀ ਇਹ ਮੇਰੀ ਸੌਂ ਹੈ ਤੁਹਾਡੇ ਸਾਹਮਣੇ ਇਹ ਰੋਲੂਗੀ ਨਹੀਂ ਪੱਗ ਇਹ ਸਾਡੀ ਇੱਜ਼ਤ ਹੈ ਇਹਨੂੰ ਬੇਇੱਜ਼ਤ ਹੀ ਨਹੀਂ ਕਰਨ ਦਊਂਗੀ ਮੈਂ ਇਸ ਪੱਗ ਦੀ ਬਹੁਤ ਹੋ ਗਿਆ ਮਤਲਬ ਹਰ ਚੀਜ਼ ਨੂੰ ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ ਉਹਨਾਂ ਚੋਂ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ ਚ ਸੀ ਤਾਂ ਉਹਨਾਂ ਦਾ ਨਾਮ ਨਹੀਂ ਪਤਾ ਬਟ ਇੱਕ ਜਣਾ ਸੀ ਜਿਹਨਾਂ ਦਾ ਨਾਮ ਅਸੀਂ ਲਿੱਤਾ ਸੀਗਾ ਥੈਨ ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ 11:30 ਵਜੇ ਆਉਂਦੇ ਆ ਜੀ ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆਪਣੇ ਤਿੰਨ ਜਾਨਾਂ ਹੋਰ ਦਾ ਜਿਸ ਚ ਹੈਡ ਕਨਸਟੇਬਲਸ ਨੇ ਅਲੱਗ-ਅਲੱਗ ਬੰਦੇ ਹੋਰਸ ਨੇ ਹਰਵਿੰਦਰ ਸਿੰਘ ਨੇ ਗੁਰਪਾਲ ਸਿੰਘ ਨੇ ਅਲੱਗ-ਅਲੱਗ ਨਾਮ ਨੇ ਜੀ ਚਾਰ ਬੰਦੇ ਹੋਰ ਪਾਉਂਦੇ ਆ ਬਟ ਟਿਲ ਡੇਟ ਸਿੰਗਲ ਅਰੈਸਟ ਵੀ ਨਹੀਂ ਆ ਅੱਜ 12 ਦਿਨ ਹੋ ਚੁੱਕੇ ਆ ਇੱਕ ਵੀ ਅਰੈਸਟ ਨਹੀਂ ਆ ਨਾ ਹੀ ਗਗਨਦੀਪ ਨਾ ਕੁਝ ਪਤਾ ਲੱਗ ਰਿਹਾ ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ ਕੀ ਇਹਨਾਂ ਕੋਲ ਕਸਟਡੀ ਸੀ ਮੈਂ ਸਰਕਾਰ ਨੂੰ ਪੁੱਛਦੀ ਆ ਤੁਸੀਂ ਕਿਸੇ ਨੂੰ ਐਂ ਚੱਕ ਲੋਗੇ ਇੱਕ ਟੀਚਰ ਨੂੰ ਜੋ ਹੁਣ ਹਾਂ ਟੀਚਰ ਐ ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ ਇਹ ਵਰਕਸ਼ਾਪਸ ਲਗਾਉਂਦੇ ਸੀਗੇ ਡਰੱਗਸ ਦੇ ਅਗੇਂਸਟ ਬੋਲਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀ ਅਮਰੀਕਾ ਕੈਨੇਡਾ ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨੇ ਪੜ੍ਹਾਏ ਇਹਨਾਂ ਨੇ ਪੁਲਿਸ ਵਾਲਿਆਂ ਦੇ ਕਿੰਨੇ ਕਿੰਨੇ ਬੱਚੇ ਨਹੀਂ ਪੜ੍ਹਾਏ ਸੀ 60-60 ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲੇ ਡੀਐਸਪੀ ਐਸਐਸਪੀ ਤੁਸੀਂ ਸੋਚ ਵੀ ਨਹੀਂ ਸਕਦੇ ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ ਖੁਦ ਬੋਲ ਰਹੇ ਉਹਨਾਂ ਦੇ ਖੁਦ ਦੇ ਬਿਆਨ ਆ ਮਤਲਬ ਇੱਕ ਟੀਚਰ ਨੂੰ ਜੋ ਕਿ ਇੱਕ ਰੈਪਿਊਟਿਡ ਟੀਚਰ ਹੈ ਬਠਿੰਡੇ ਦਾ ਉਹ ਇਹਨਾਂ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ ਇਹਨਾਂ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ ਆ ਦੇਖੋ ਜੀ ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ ਆ ਦੇਖੋ ਡੇਟ ਲਿਖੀ ਹੈ ਬਰਨਾਲਾ ਲਿਖਿਆ ਹੈ ਵਰਕਸ਼ਾਪਸ ਹੁੰਦੇ ਸੀ ਕਹਿੰਦੇ ਸੀ ਹਮੇਸ਼ਾ ਇਹ ਕਹਿੰਦੇ ਸੀ ਬੱਚਿਆਂ ਨੂੰ ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ ਉਹਦੇ ਤੋਂ ਨਫ਼ਰਤ ਨਾ ਕਰੋ ਇਹ ਆਦਤ ਮਾੜੀ ਹੈ ਆਦਤ ਨੂੰ ਹਟਾਓ ਹਮੇਸ਼ਾ ਉਹਨਾਂ ਨੇ ਇਹ ਦਿੱਤਾ ਇਹ ਹੀ ਚੀਜ਼ ਤੇ ਉਹ ਕਿਹਾ ਕਿ ਨਸ਼ਾ ਮਾੜੀ ਚੀਜ਼ ਹੈ ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ ਇਸ ਆਦਤ ਨੂੰ ਹਟਾਓ ਇਸ ਚੀਜ਼ ਨੂੰ ਪ੍ਰिवੈਂਡ ਕਰੋ ਪਰ ਅੱਜ ਮੇਰੇ ਹਸਬੰਡ ਤੇ ਆਇਜ਼ਾਮ ਲਗਾਉਣਾ ਚਾਹੁੰਦੇ ਆ ਜਦੋਂ ਉਹਨਾਂ ਕੋਲ ਮਿਲੇ ਹੀ ਨਹੀਂਗਾ ਕੀ ਮਨਾਉਣਾ ਕੀ ਚਾਹੁੰਦੇ ਸੀ ਕੀ ਮਨਾਉਣਾ ਚਾਹੁੰਦੇ ਸੀ ਮੇਰੇ ਨਸ਼ੇ ਵਿੱਚੋਂ ਕੀ ਮਨਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ ਨਹੀਂ ਮੰਨਦੇ ਹੋ ਉਹ ਇੱਕ ਟੀਚਰ ਸੀ ਇੱਕ ਅਧਿਆਤਮਕ ਟੀਚਰ ਸੀ ਇੱਕ ਸਿੱਖषक ਸੀ ਨਹੀਂ ਮੰਨੂਗਾ ਉਹ ਬੰਦਾ ਅਸੀਂ ਸਰਦਾਰ ਲੋਕ ਅਸੀਂ ਕਿਉਂ ਮੰਨੀਏ ਇੱਕ ਤਾਂ ਇੱਕ ਰਿਪਿਊਟਡ ਬੰਦਾ ਸੀ ਉਹ ਰਿਪਿਊਟਡ ਇਨਸਾਨ ਸੀ ਉਹ ਇਨਸਾਨ ਸੀ ਉਹਨਾਂ ਨੇ ਕਿਹਾ ਉਹਨਾ ਆਪਣੇ ਆਪ ਤੇ ਲੈ ਗਏ ਜੀ ਬਸ ਜੋ ਵੀ ਹੈ ਮੈਂ ਤਾਂ ਇਹ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ ਇਹ ਕੀ ਆਉਣਾ ਜੋ ਕਰਨਾ ਕਰ ਲੋ ਹਮੇਸ਼ਾ ਇਹ ਬੋਲਦੇ ਸੀ ਜੋ ਕਰਨਾ ਹੈ ਕਰ ਲਓ ਜੀ ਦੇਖੋ ਜੀ ਇਸ ਚੀਜ਼ ਬਾਰੇ ਫਿਰੋਜ਼ਪੁਰ ਜਨ ਬਾਰੇ ਮੈਨੂੰ ਪਤਾ ਹੀ ਨਹੀਂ ਬਿਕਾਜ਼ ਮੈਂ ਤਾਂ ਮੈਨੂੰ ਤਾਂ ਇੰਸਟੀਚਿਊਟ ਦਾ ਕਹਿ ਕੇ ਗਈ ਸੀ ਜੀ ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ ਮੈਂ ਜਸ ਉਹਨਾਂ ਦੀ ਤਬੀਤ ਬਾਰੇ ਪੁੱਛਿਆ ਸੀ ਕੀ ਤੁਹਾਡੀ ਤਬੀਤ ਠੀਕ ਹੈ ਤੁਹਾਡਾ ਪੇਟ ਅਫਸੈਟ ਹੈ 5:30 ਵਜੇ ਮੇਰੀ ਗੱਲ ਹੋਈ ਸੀ ਉਹਨਾਂ ਨੇ ਕਿਹਾ ਮੈਂ ਆ ਰਿਹਾ ਇਹ ਵੀਡੀਓ ਦੇ ਵਿੱਚ ਗੱਲ ਦੀ ਤਾਂ ਮਾਰਨਿੰਗ ਪਤਾ ਨਹੀਂ ਜੀ ਇਹ ਚੀਜ਼ ਤਾਂ ਹੁਣ ਪੁਲਿਸ ਹੀ ਦੱਸ ਇਨਵੈਸਟੀਗੇਟ ਕਰ ਸਕਦੀ ਹੈ ਬਿਕਾਜ਼ ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰਾਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਿਹਾ ਆ ਵਾਪਸ ਬਸ ਉਕਰੋ 3 ਵਜੇ ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹਨਾਂ ਜਿਹਦਾ ਨਾਮ ਹੈਪੀ ਲੁਥਲ ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ ਅਫੇਅਰ ਕਰਵਾਈ ਹੈ ਉਹ 11:30 ਹਾਂਜੀ ਸਾਡੇ ਕਿ 11 ਵਜੇ ਲੈ ਕੇ ਗਏ ਐ ਤੇ ਉਹ ਐ ਨਹੀਂ ਪਤਾ ਹੁਣ ਉਹ ਕਿੱਧਰ ਲੈ ਕੇ ਗਿਆ ਗगन ਕਿਵੇਂ ਪਿਕਚਰ ਚ ਆਇਆ ਕਿਉਂਕਿ ਨਾ ਮੈਂ ਹੈਪੀ ਤੁੱਥਲ ਨੂੰ ਜਾਣਦੀ ਆ ਨਾ ਹੀ ਮੈਂ ਗगन ਨੂੰ ਜਾਣਦੀ ਆ ਸਾਡੇ 11 11 ਉਹ ਤੱਕ ਤਾਂ ਤੁਸੀਂ ਕੀ ਚਾਹੁੰਦੇ ਸੀ ਹੋਇਆ ਵੀ ਨਹੀਂ ਹੋਇਆ ਸੀ ਨਾ ਪੁਲਿਸਨ ਦਾ ਸਰਕਾਰ ਦੇ ਨੁਮਾਇंदे ਗਏ ਆ ਅਸੀਂ ਫਸਟ ਡੇ ਤੋਂ ਇਹੀ ਕਹਿ ਰਹੇ ਹਾਂ ਕਿ ਜਦੋਂ ਐਫ ਆਈ ਆਰ ਕੀਤੀ ਹੈ ਕਿ ਇਹਨਾਂ ਨੂੰ ਤੁਸੀਂ ਚੱਕੋ ਅਰੈਸਟ ਕਰੋ ਟਰਮੀਨੇਟ ਕਰੋ ਤਾਂ ਉਹ ਜਿੱਦਾਂ ਦਾ ਅਸੀਂ ਐਫ ਆਈ ਆਰ ਕੀਤੀ ਉਹ ਦਿਨ ਦੇ ਭੱਜੇ ਹੋਏ ਆ ਸਭ ਦੇ ਸਭ ਪੱਜੇ ਵੇ ਜਦੋਂ ਅਸੀਂ ਅਪਡੇਟ ਪੁੱਛਦੇ ਹਾਂ ਤਾਂ ਹਾਲ ਤੱਕ ਕੱਲ ਐਸਐਸਪੀ ਮੈਮ ਆਈ ਸੀ ਮੇਰੇ ਕੋਲੇ ਮੈਂ ਉਹਨਾਂ ਨੂੰ ਸਿੱਧਾ ਇੱਕੋ ਹੀ ਕੁਐਸਚਨ ਪੁੱਛਿਆ ਮੈਮ ਵਾਟ ਇਜ਼ ਦਾ ਆਉਟਪੁੱਟ ਤਾਂ ਉਹ ਕਹਿੰਦੇ ਕਿ ਸਭ ਪੱਜੇ ਵੇ ਆ ਮੈਂ ਬਸ ਉਹਨਾਂ ਨੂੰ ਇਹ ਕਿਹਾ ਮੈਮ ਤੁਸੀਂ ਆਈਪੀਐਸ ਅਫੀਸਰ ਹੋ ਤੁਸੀਂ ਇੰਨੀ ਪਾਵਰ ਰੱਖਦੇ ਹੋ ਜਿਹੜਾ ਕੋਈ ਜ਼ੁਰਮ ਕਰ ਦੇਣ ਤੁਸੀਂ ਉਹਨੂੰ ਨਰਕ ਲੋਕ ਚੋਂ ਵੀ ਕੜੀਸ ਕੇ ਲੈ ਕੇ ਆ ਸਕਦੇ ਹੋ ਥਿਸ ਇਜ਼ ਦਾ ਪਾਵਰ ਆਫ ਐਸਐਸਪੀ ਤੁਸੀਂ ਜਿਵੇਂ ਮਰਜ਼ੀ ਲੱਭੋ ਜਿੱਥੋਂ ਮਰਜ਼ੀ ਲੈ ਕੇ ਆਓ ਅਸੀਂ ਜਿੱਥੇ ਸਾਡੀ ਸਪੋਰਟ ਚਾਹੀਦੀ ਹੈ ਅਸੀਂ ਤੁਹਾਨੂੰ ਸਪੋਰਟ ਦੇਣੇ ਹਾਂ ਬਟ ਵੈਸੇ ਐ ਸੱਚ ਸਿੰਗਲ ਬੰਦਾ ਵੀ ਅਰੈਸਟ ਨਹੀਂ ਆ ਡਿਊਟੀ ਦੇ ਬੰਦੇ ਭੱਜੇ ਹੋਏ ਆ ਮੈਨੂੰ ਨਹੀਂ ਪਤਾ ਡਿਪਾਰਟਮੈਂਟ ਇਹਨਾਂ ਬੰਦਿਆਂ ਨੇ ਕਹਿ ਰਹੇ ਕਿ ਉਹਨਾਂ ਦੀ ਕਸਟਡੀ ਕਿੱ데 ਹੋਇਆ ਦੇਖੋ ਜੀ ਅਗਰ ਮੰਨ ਅਗਰ ਉਹ ਨਹੀਂ ਮੰਨਦੇ ਫਿਰ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਇਟ ਵਾਸ ਅਗਰ ਮੰਨੇ ਉਹਨਾਂ ਨੇ ਪੋਸਟਮਾਨਾਂ ਦੀ ਰਿਪੋਰਟ ਉਹ ਦੇਖਿਆ ਮੰਨੇ ਤਾਂ ਹੀ ਨਾ ਫਿਰ ਤੋਂ ਪਾਉਂਦੇ ਨਾ ਉਹ ਅਗਰ ਕੁਛ ਉਹਨਾਂ ਨੂੰ ਫੜਿਆ ਗਿਆ ਹੁੰਦਾ ਤਾਂ ਉਸੇ ਦਿਨ ਦੱਸ ਦਿੰਦੇ ਵਿਨੈਸ਼ਾ ਫੜਿਆ ਗਿਆ ਪਰਚਾ ਹੋ ਜਾਂਦਾ ਨਾ ਕੋਈ ਪਰਚਾ ਨਾ ਕੋਈ ਵਾਰੈਂਟ ਡੈਥ ਸਿੱਧਾ ਕਿੜਨਾਬ 2 ਘੰਟੇ ਦੇ ਵਿੱਚ ਕਹਾਣੀ ਖਤਮ ਸਾਢੇ 5 ਤੇ ਮੇਰੀ ਗੱਲ ਹੋਈ ਹੈ ਸਾਢੇ 7 ਦੇਥ ਹੋ ਗਈ 2 ਘੰਟੇ ਦੇ ਵਿੱਚ ਸਭ ਕੁਝ ਖਤਮ ਨਾ ਜੀ ਨਾ ਕੋਈ ਵੀ ਨਹੀਂ ਜੀ ਕੋਈ ਸਿੰਗਲ ਕੋਦੇ ਕੋਈ ਕੇਸ ਨਹੀਂ ਕੋਦੇ ਕੋਈ ਇਦਾਂ ਦਾ ਕੋਈ ਉੱਚੀ ਨਹੀਂ ਗੱਲ ਨਹੀਂ